ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਜਰੀ ਮਹਲਾ 5 ਤੂ ਸਮਰਥ ਸਰਨ ਸੋ ਦਾਤਾ ਦੁਖ ਪੰਜਨ ਸੁਖ ਰਾਏ ਜਾਹੇ ਜਲੇਸ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ गोविंद तुझ बिन आवन ना ठा कर कृपा पार ब्रह्म स्वामी जपीत मारा नाम रहा सतगुरु सेवा लगे हर चरणी वढे भाग निव लागी ਕਾਵਲ ਪ੍ਰਕਾਸ਼ ਭਏ ਸਾਧ ਸੰਗੇ ਦੁਰਮਤ ਬੁੱਧ ਤਿਆਗੀ ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੀਨ ਦੇ ਆਲਾ ਆਪ ਤਰੈ ਸੰਗਤ ਸਭ ਉਦਰੈ ਬਿਨ ਸੇ ਸਗਲ ਦੰਦਲਾ ਚਰਨ ਅਦਾ ਤੇਰਾ ਪ੍ਰਭ ਸੁਆਮੀ ਓ ਤਪਹੁਤ ਪ੍ਰਭ ਸਾਥਾ ਸਰਨ ਪਰਯੋ ਨਾਨਕ ਪ੍ਰਭ ਤੁਮਰੀ ਦੇ ਰੱਖ ਹਰ ਹਾਥ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਜਰੀ ਮਹਲਾ 5 ਤੂ ਸਮਰਥ ਸਰਨ ਸੋ ਦਾਤਾ ਦੁਖ ਪੰਜਨ ਸੁਖ ਰਾਏ ਜਾਹਿ ਤਲੇਸ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ ਗੋਬਿੰਦ ਤੁਝ ਬਿਨ ਆਵਰ ਨਾ ਠਾ ਕਰ ਕਿਰਪਾ ਪਾਰ ਭੰ ਸੁਆਮੀ ਜਪੀ ਜਤ ਮਾਰਾ ਨਾਮ ਰਹਾ ਹਾ ਸਤ ਗੁਰ ਸੇਵ ਲਗੇ ਹਰ ਚਰਨੀ ਵੱਡਾ ਭਾਗ ਨਿਭ ਲਾਗੀ ਕਵਲ ਪ੍ਰਗਾਸ ਭਏ ਸਾਧ ਸੰਗੇ ਦੁਰਮਤ ਬੁੱਧ ਤਿਆਗੀ आठ पहर हर के गुण गावै सिमरै दीन दयाला आप तरै संगत सब उदरै बिनसै सगला जंजالا चरण अदाल तेरा प्रभ स्वामी ओत बहुत प्रभ साठा शरण परयो नानक प्रभ तुमारी दे राखो हर हाथ ਸਤਨਾ ਸੋ ਸ਼੍ਰੀ ਵਾਸੁ ਗੁਰੂ ਸਾਹਿਬ ਜੀ ਗੁਜਰੀ ਮਹਲਾ 5 ਤੂੰ ਸਮਰਥ ਸਰਨ ਕੋ ਦਾਤਾ ਦੁੱਖ ਪੰਜਨ ਸੁਖ ਰਾਏ ਜਾਹਿ ਤਲੇਸ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ गोविंद तुझ बिन आहन ना ठा कर कृपा पार भम स्वामी जपी जत मारा ना रहा सतगुरु सेव से लगे हर चरणी वढे भाग निब लागी कवल करगास पै साध संगै दुर्मत बुद्ध त्यागी आठ पहर हर के गुण गावे सिमरै दीन दयाला आप तरै संगत सब उदरै बिनसे सगले जंदलाला चरण अदा तेरा प्रभु स्वामी ओत पोत प्रभु साथ शरण परयो नानक प्रभु तुमरी दे राखो हर हाथ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਜਰੀ ਮਹਲਾ 5 ਤੂ ਸਮਰਥ ਸਰਨ ਸੋ ਦਾਤਾ ਦੁਖ ਪੰਜਨ ਸੁਖ ਰਾਏ ਜਾਹਿ ਤਲੇਸ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ गोविन्द तुज बिन आबद ना ठा कर किरपा पार, पार भम स्वामी जपी जत मारा नाम रहा सतगुरु सेव लगे हर चरणी वडे भाग निब लागी कवल प्रगास पए साध संगै दुर्मत बुद्ध त्यागे ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦਿਨ ਦੇ ਆਲਾ ਆਪ ਤਰੈ ਸੰਗਤ ਸਭ ਉਦਰੇ ਬਿਨ ਸੈ ਸਗਲ ਦੰਦ ਆਲਾ ਚਰਨ ਅਦਾ ਤੇਰਾ ਪ੍ਰਭ ਸੁਆਮੀ ਓ ਤਪੋਤ ਪ੍ਰਭ ਸਾਥਾ ਸਰਨ ਪਰਿਉ ਨਾਨਕ ਪ੍ਰਭ ਤੁਮਰੀ ਦੇ ਰੱਖ ਹਰ ਹਾਥ ਸਤਨਾ ਸੋ ਸ਼੍ਰੀ ਵਾਸੁ ਗੁਰੂ ਸਾਹਿਬ ਜੀ ਗੁਜਰੀ ਮਹਲਾ 5 ਤੂੰ ਸਮਰਥ ਸਰਣ ਸੋ ਦਾਤਾ ਦੁੱਖ ਪੰਜਨ ਸੁਖ ਰਾਏ ਜਾਹਿ ਕਲੇਸ਼ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ गोविंद तुझ बिन आवन ना ठा कर कृपा पार ब्रह्म स्वामी जपी जत मारा ना रहा सतगुरु सेवा लगे हर चरणी वडे पाग निब लागी कवल परगास पए साध संगै दुर्मत बुद्ध त्यागी ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੀਨ ਦੇ ਆਲਾ ਆਪ ਤਰੈ ਸੰਗਤ ਸਭ ਉਧਰੈ ਵਿਨਸੈ ਸਗਲ ਜੰਦਲਾ ਚਰਨ ਅਦਾ ਤੇਰਾ ਪ੍ਰਭ ਸੁਆਮੀ ਓ ਤੋਹਤ ਪ੍ਰਭ ਸਾਥਾ ਸਰਨ ਪਰਯੋ ਨਾਨਕ ਪ੍ਰਭ ਤੁਮਰੀ ਦੇ ਰੱਖ ਹਰ ਹਾਥ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਜਰੀ ਮਹਲਾ ਪੰਜਵਾ ਤੂ ਸਮਰਥ ਸਰਨ ਕੋ ਦਾਤਾ ਦੁਖ ਪੰਜਨ ਸੁਖ ਰਾਏ जाहे कलेस मिटे पै परमा निर्मल, निर्मल गुण प्रभु गाए गोविंद तुझ बिन आह ना ठा कर कृपा पार ब्रह्म स्वामी जपी जत मारा ना, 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 ना रहा सतगुरु सेव लगे हर चरणी वडे भाग निब लागी कवल प्रगास पै साध संगै दुर्मत बुद्ध त्यागी ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੀਨ ਦੇ ਆਲਾ ਆਪ ਤਰੈ ਸੰਗਤ ਸਭ ਉਦਰੇ ਬਿਨ ਸੈ ਸਗਲ ਜੰਦਾਲਾ ਚਰਨ ਅਦਾ ਤੇਰਾ ਪ੍ਰਭ ਸੁਆਮੀ ਓ ਤਪੋਤ ਪ੍ਰਭ ਸਾਥ ਸਰਨ ਪਰਯੋ ਨਾਨਕ ਪ੍ਰਭ ਤੁਮਰੀ ਦੇ ਰਾਖਿਆ ਹਰ ਹਾਥ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਜਰੀ ਮਹਲਾ 5 ਤੂ ਸਮਰਥ ਸਰਨ ਸੋ ਦਾਤਾ ਦੁਖ ਪੰਜਨ ਸੁਖ ਰਾਏ ਜਾਹਿ ਕਲੇਸ਼ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ गोविंद तुझ बिन आवन ना ठा कर कृपा पार ब्रह्म स्वामी जपी जत मारा ना, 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 ना रहा सतगुरु सेवा लगे हर चरणी वढे पाप निब लागी कवल प्रगास पए साध संगे दुर्मत बुद्ध त्यागे आठ पहर हर के गुण गावै सिमरै दीन दयाला आप तरै संगत सब उदरै बिनसै सगला जंदला चरण अदा तेरा, तेरा प्रभ स्वामी ओत पोत, पोत प्रभ साथा शरण परयो साथा। नानक प्रभ तुमारी दे राखो हर हाथ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਜਰੀ ਮਹਲਾ 5 ਤੂ ਸਮਰਥ ਸਰਨ ਕੋ ਦਾਤਾ ਦੁਖ ਪੰਜਨ ਸੁਖ ਰਾਏ ਜਾਹਿ ਤਲੇਸ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ गोविंद तुझ बिन आबद ना ठा कर कृपा पार ब्रह्म स्वामी जपी जत मारा नाम रहा सतगुरु सेव लगे हर चरणी वडे भाग निब लागी कवल प्रगास पए साध संगै दुर्मत बुद्ध त्यागी ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੀਨ ਦੇ ਆਲਾ ਆਪ ਤਰੈ ਸੰਗਤ ਸਭ ਉਦਰੈ ਬਿਨ ਸੇ ਸਗਲ ਜੰਦਾ ਲਾ ਚਰਨ ਅਦਾਲ ਤੇਰਾ ਪ੍ਰਭ ਸੁਆਮੀ ਓਤ ਕੋਤ ਪ੍ਰਭ ਸਾਥ ਸਰਨ ਪਰਿਉ ਨਾਨਕ ਪ੍ਰਭ ਤੁਮਰੀ ਦੇ ਰੱਖਿ ਆ ਹਰ ਹਾਥ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਜਰੀ ਮਹਲਾ 5 ਤੂ ਸਮਰਥ ਸਰਨ ਸੋ ਦਾਤਾ ਦੁਖ ਪੰਜਨ ਸੁਖ ਰਾਏ ਜਾਹੇ ਤਲੇਸ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ ਗੋਵਿੰਦ ਤuj ਬਿਨ ਆਵਰ ਨਾ ਠਾ ਕਰ ਕਿਰਪਾ ਪਾਰ ਭੰ ਸੁਆਮੀ ਜਪੀ ਜਤ ਮਾਰਾ ਨਾਮ ਰਹਾ ਸਤ ਗੁਰ ਸੇਵ ਲਗੇ ਹਰ ਚਰਨੀ ਵੱਡਾ ਭਾਗ ਨਿਵ ਲਾਗੀ ਕਵਲ ਪ੍ਰਗਾਸ ਭਏ ਸਾਧ ਸੰਗੇ ਦੁਰਮਤ ਬੁੱਧ ਤਿਆਗੀ ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੀਨ ਦੇ ਆਲਾ ਆਪ ਤਰੈ ਸੰਗਤ ਸਭ ਉਦਰੈ ਵਿਨਸੈ ਸਗਲ ਦੰਦਲਾ ਚਰਨ ਅਦਾ ਤੇਰਾ ਪ੍ਰਭ ਸੁਆਮੀ ਓ ਤਪੋਤ ਪ੍ਰਭ ਸਾਥਾ ਸਰਨ ਪਰਯੋ ਨਾਨਕ ਪ੍ਰਭ ਤੁਮਰੀ ਦੇ ਰੱਖ ਹਰ ਹਾਥ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਜਰੀ ਮਹਲਾ 5 ਤੂ ਸਮਰਥ ਸਰਨ ਕੋ ਦਾਤਾ ਦੁਖ ਪੰਜਨ ਸੁਖ ਰਾਏ ਜਾਹਿ ਤਲੇਸ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ ਗੋਵਿੰਦ ਤੁਜ ਬਿਨ ਆਵਰ ਨਾ ਠਾ ਕਰ ਕਿਰਪਾ ਪਾਰ ਭੰ ਸੁਆਮੀ ਜਪੀ ਜਤ ਮਾਰਾ ਨਾ ਰਹਾ ਸਤ ਗੁਰ ਸੇਵ ਲਗੇ ਹਰ ਚਰਨੀ ਵੱਡਾ ਭਾਗ ਨਿਵ ਲਾਗੀ ਕਵਲ ਪ੍ਰਗਾਸ ਭਏ ਸਾਧ ਸੰਗੇ ਦੁਰਮਤ ਬੁੱਧ ਤਿਆਗੀ ਆਠ ਪਹਿਰੇ ਹਰ ਕਹ ਗੁਣ ਗਾਵੇ ਸਿਮਰੈ ਦੀਨ ਦੇ ਆਲਾ ਆਪ ਤਰੈ ਸੰਗਤ ਸਭ ਉਦਰੇ ਬਿਨ ਸੈ ਸਗਲ ਜੰਦਾਲਾ ਚਰਨ ਅਦਾ ਤੇਰਾ ਪ੍ਰਭ ਸੁਆਮੀ ਓਤ ਪੋਤ ਪ੍ਰਭ ਸਾਥਾ ਸਰਨ ਪਰਯੋ ਨਾਨਕ ਪ੍ਰਭ ਤੁਮਰੀ ਦੇ ਰੱਖ ਹਰ ਹਾਥ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਜਰੀ ਮਹਲਾ 5 ਤੂ ਸਮਰਥ ਸਰਨ ਸੋ ਦਾਤਾ ਦੁਖ ਪੰਜਨ ਸੁਖ ਰਾਏ ਜਾਹਿ ਕਲੇਸ਼ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ ਗੋਬਿੰਦ ਤੁਜ ਬਿਨ ਆਹਰ ਨਾ ਠਾ ਕਰ ਕਿਰਪਾ ਪਾਰ ਭੰ ਸੁਆਮੀ ਜਪੀ ਜਤ ਮਾਰਾ ਨਾ ਰਹਾ ਸਤ ਗੁਰ ਸੇਵ ਲਗੇ ਹਰ ਚਰਨੀ ਵੱਡਾ ਭਾਗ ਨਿਵ ਲਾਗੀ ਕਵਲ ਪ੍ਰਗਾਸ ਭਏ ਸਾਧ ਸੰਗੇ ਦੁਰਮਤ ਬੁੱਧ ਤਿਆਗੀ ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦਿਨ ਦਿਲਾ ਆਪ ਤਰੈ ਸੰਗਤ ਸਭ ਉਧਰੈ ਵਿਨਸੈ ਸਗਲ ਜੰਦਾਲਾ ਚਰਨ ਅਦਾ ਤੇਰਾ ਪ੍ਰਭ ਸੁਆਮੀ ਓਤ ਪੋਤ ਪ੍ਰਭ ਸਾਥ ਸਰਨ ਪਰਯੋ ਨਾਨਕ ਪ੍ਰਭ ਤੁਮਰੀ ਦੇ ਰੱਖ ਹਰ ਹਾਥ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਜਰੀ ਮਹਲਾ 5 ਤੂੰ ਸਮਰਥ ਸਰਣ ਸੋ ਦਾਤਾ ਦੁੱਖ ਪੰਜਨ ਸੁਖ ਰਾਏ ਜਾਹਿ ਤਲੇਸ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ गोविंद तुज बिन आवन ना ठा कर कृपा पार भम स्वामी जपीत मारा नाम ना रहा सतगुरु सेवा लगे हर चरणी वढे भाग निब लागी कवल करगास पए साध संगै दुर्मत बुद्ध त्यागी ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੀਨ ਦਿਆਲਾ ਆਪ ਤਰੈ ਸੰਗਤ ਸਭ ਉਦਰੈ ਵਿਨ ਸੇ ਸਗਲ ਜੰਜਾਲਾ ਚਰਨ ਅਦਾਲ ਤੇਰਾ ਪ੍ਰਭ ਸੁਆਮੀ ਹੋਤ ਪੋਤ ਪ੍ਰਭ ਸਾਥ ਸਰਨ ਪਰਿਓ ਨਾਨਕ ਪ੍ਰਭ ਤੁਮਰੀ ਦੇ ਰਾਖਿਓ ਹਰ ਹਾਥ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਜਰੀ ਮਹਲਾ 5 ਤੂੰ ਸਮਰਥ ਸਰਣ ਕੋ ਦਾਤਾ ਦੁਖ ਪੰਜਨ ਸੁਖ ਰਾਏ ਜਾਹਿ ਤਲੇਸ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ गोविंद तुझ बिन आवन ना ठा कर कृपा पार ब्रह्म स्वामी जपी जत मारा ना रहा सतगुरु सेव लगे हर चरणी वडे भाग निब लागी कवल प्रकाश भए साध संगै दुर्मत बुद्ध त्यागी ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੀਨ ਦੇ ਆਲਾ ਆਪ ਤਰੈ ਸੰਗਤ ਸਭ ਉਧਰੈ ਵਿਨਸੈ ਸਗਲ ਜੰਦਾਲਾ ਚਰਨ ਅਦਾ ਤੇਰਾ ਪ੍ਰਭ ਸੁਆਮੀ ਓਤ ਪੋਤ ਪ੍ਰਭ ਸਾਥ ਸਰਨ ਪਰਯੋ ਨਾਨਕ ਪ੍ਰਭ ਤੁਮਰੀ ਦੇ ਰੱਖਿ ਹੋ ਹਰ ਹਾਥ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਜਰੀ ਮਹਲਾ 5 ਤੂ ਸਮਰਥ ਸਰਨ ਸੋ ਦਾਤਾ ਦੁਖ ਪੰਜਨ ਸੁਖ ਰਾਏ ਜਾਹਿ ਤਲੇਸ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ गोविंद तुझ बिन आवन ना ठा कर कृपा पार ब्रह्म स्वामी जपी जत मारा ना रहा सतगुरु सेवा लगे हर चरणी वट पाद निब लागी कवल परगास पए साध संगै दुर्मत बुद्ध त्यागी ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੀਨ ਦੇ ਆਲਾ ਆਪ ਤਰੈ ਸੰਗਤ ਸਭ ਉਧਰੈ ਵਿਨਸੈ ਸਗਲ ਜੰਦਲਾ ਚਰਨ ਅਦਾ ਤੇਰਾ ਪ੍ਰਭ ਸੁਆਮੀ ਓ ਤੋਹਤ ਪ੍ਰਭ ਸਾਥਾ ਸਰਨ ਪਰਯੋ ਨਾਨਕ ਪ੍ਰਭ ਤੁਮਰੀ ਦੇ ਰੱਖ ਹਰ ਹਾਥ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਜਰੀ ਮਹਲਾ 5 ਤੂ ਸਮਰਥ ਸਰਨ ਸੋ ਦਾਤਾ ਦੁਖ ਪੰਜਨ ਸੁਖ ਰਾਏ ਜਾਹਿ ਕਲੇਸ਼ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ ਗੋਵਿੰਦ ਤuj ਬਿਨ ਆਬਦ ਨਾ ਥਾ ਕਰ ਕਿਰਪਾ ਪਾਰ ਭਰਮ ਸੁਆਮੀ ਜਪੀਤ ਮਾਰਾ ਨਾਮ ਰਹਾ ਸਤ ਗੁਰ ਸੇਵ ਲਗੇ ਹਰ ਚਰਨੀ ਵੱਡੇ ਭਾਗ ਲਿਵ ਲਾਗੀ ਕਵਲ ਪ੍ਰਗਾਸ ਭਏ ਸਾਧ ਸੰਗੇ ਦੁਰਮਤ ਬੁੱਧ ਤਿਆਗੀ ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੀਨ ਦੇ ਆਲਾ ਆਪ ਤਰੈ ਸੰਗਤ ਸਭ ਉਦਰੈ ਵਿਨਸੈ ਸਗਲ ਦੰਦਲਾ ਚਰਨ ਅਦਾ ਤੇਰਾ ਪ੍ਰਭ ਸੁਆਮੀ ਓ ਤਪੋਤ ਪ੍ਰਭ ਸਾਥਾ ਸਰਨ ਪਰਯੋ ਨਾਨਕ ਪ੍ਰਭ ਤੁਮਰੀ ਦੇ ਰੱਖ ਹਰ ਹਾਥ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਜਰੀ ਮਹਲਾ 5 ਤੂ ਸਮਰਥ ਸਰਨ ਸੋ ਦਾਤਾ ਦੁਖ ਪੰਜਨ ਸੁਖ ਰਾਏ ਜਾਹਿ ਤਲੇਸ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ गोविंद तुझ बिन आहन ना ठा कर कृपा पार ब्रह्म स्वामी जपीत मारा नाम ना ना रहा सतगुरु सेवा लगे हर चरणी वढे भाग निब लागी कवल करगास भए साध संगै दुर्मत बुद्ध त्यागे आठ पहर हर के गुण गावे सिमरै दीन दयाला आप तरै संगत सब उदरै बिनसे सगले जंदाला चरण अदा तेरा प्रभु स्वामी ओत पोत प्रभु साथ शरण परयो नानक प्रभु तुमरी दे राखो हर हाथ ਸਤਨਾ ਸੋ ਸ਼੍ਰੀ ਵਾਸੁ ਗੁਰੂ ਸਾਹਿਬ ਜੀ ਗੁਜਰੀ ਮਹਲਾ 5 ਤੂੰ ਸਮਰਥ ਸਰਣ ਸੋ ਦਾਤਾ ਦੁੱਖ ਪੰਜਨ ਸੁਖ ਰਾਏ ਜਾਹਿ ਤਲੇਸ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ गोविंद तुज बिन आवन ना ठा कर कृपा पार ब्रह्म स्वामी जपी जत मारा ना रहा सतगुरु सेवा लगे हर चरणी वडे पाग निब लागी कवल करगास भए साध संगै दुर्मत बुद्ध त्यागी ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੀਨ ਦਿਆਲਾ ਆਪ ਤਰੈ ਸੰਗਤ ਸਭ ਉਦਰੈ ਵਿਨ ਸੇ ਸਗਲ ਜੰਜਾਲਾ ਚਰਨ ਅਦਾਲ ਤੇਰਾ ਪ੍ਰਭ ਸੁਆਮੀ ਹੋਤ ਪੋਤ ਪ੍ਰਭ ਸਾਥ ਸਰਨ ਪਰਿਓ ਨਾਨਕ ਪ੍ਰਭ ਤੁਮਰੀ ਦੇ ਰਾਖਿਓ ਹਰ ਹਾਥ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਜਰੀ ਮਹਲਾ 5 ਤੂ ਸਮਰਥ ਸਰਨ ਕੋ ਦਾਤਾ ਦੁਖ ਪੰਜਨ ਸੁਖ ਰਾਏ ਜਾਹਤਲੇਸ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ गोविंद तुझ बिन आहर ना ठा कर कृपा पार भम सु स्वामी जपी जत मारा ना रहा सतगुरु सेवा लगे हर चरणी वढे भाग निब लागी कवल प्रकाश भए साध संगै दुर्मत बुद्ध त्यागी आठ पहर हर के गुण गावे सिमरै दीन दयाला आप तरै संगत सब उदरै बिनसे सगले जंदला चरण अदा तेरा प्रभ स्वामी ओत पोत प्रभ साथा शरण परयो नानक प्रभ तुमरी दे राखो हर हाथ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਜਰੀ ਮਹਲਾ 5 ਤੂ ਸਮਰਥ ਸਰਨ ਸੋ ਦਾਤਾ ਦੁਖ ਪੰਜਨ ਸੁਖ ਰਾਏ ਜਾਹਿ ਤਲੇਸ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ गोविंद तुझ बिन आहन ना ठा कर कृपा पार, पार भम स्वामी जपित मारा नाम रहा सतगुरु सेवा लगे हर चरणी वडे पाग निब लागी कवल परगास पए साध संगै दुर्मत बुद्ध त्यागी ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੀਨ ਦਿਆਲਾ ਆਪ ਤਰੈ ਸੰਗਤ ਸਭ ਉਧਰੈ ਬਿਨ ਸੇ ਸਗਲ ਜੰਦਲਾ ਚਰਨ ਅਦਾ ਤੇਰਾ ਪ੍ਰਭ ਸੁਆਮੀ ਓਤ ਪੋਤ ਪ੍ਰਭ ਸਾਥ ਸਰਨ ਪਰਿਉ ਨਾਨਕ ਪ੍ਰਭ ਤੁਮਰੀ ਦੇ ਰਾਖਿ ਹਰ ਹਾਥ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਜਰੀ ਮਹਲਾ 5 ਤੂ ਸਮਰਥ ਸਰਣ ਸੋ ਦਾਤਾ ਦੁਖ ਪੰਜਨ ਸੁਖ ਰਾਏ ਜਾਹਿ ਕਲੇਸ਼ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ गोविंद तुज बिन आबद ना ठा कर कृपा पार ब्रह्म स्वामी जपी जत मारा ना, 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 ना रहा सतगुरु सेवा लगे हर चरणी वढे पाप निब लागी ਕਾਵਲ ਪ੍ਰਕਾਸ਼ ਭਏ ਸਾਧ ਸੰਗੇ ਦੁਰਮਤ ਬੁੱਧ ਤਿਆਗੀ ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੀਨ ਦਿਆਲਾ ਆਪ ਤਰੈ ਸੰਗਤ ਸਭ ਉਦਰੈ ਵਿਨਸੈ ਸਗਲ ਜੰਦਾਲਾ ਚਰਨ ਅਦਾ ਤੇਰਾ ਪ੍ਰਭ ਸੁਆਮੀ ਉਤ ਪੋਤ ਪ੍ਰਭ ਸਾਥਾ ਸਰਨ ਪਰਯੋ ਨਾਨਕ ਪ੍ਰਭ ਤੁਮਰੀ ਦੇ ਰੱਖ ਹਰ ਹੱਥ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਜਰੀ ਮਹਲਾ 5 ਤੂ ਸਮਰਥ ਸਰਨ ਸੋ ਦਾਤਾ ਦੁਖ ਪੰਜਨ ਸੁਖ ਰਾਏ ਜਾਹੇ ਤਲੇਸ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ ਗੋਬਿੰਦ ਤੁਜ ਬਿਨ ਆਵਰ ਨਾ ਠਾ ਕਰ ਕਿਰਪਾ ਪਾਰ ਬ੍ਰਹਮ ਸੁਆਮੀ ਜਪੀ ਜਤ ਮਾਰਾ ਨਾ ਰਹਾ ਸਤ ਗੁਰ ਸੇਵ ਲਗੇ ਹਰ ਚਰਨੀ ਵੱਡਾ ਭਾਗ ਨਿਵ ਲਾਗੀ ਕਾਵਲ ਪ੍ਰਗਾਸ ਭਏ ਸਾਧ ਸੰਗੇ ਦੁਰਮਤ ਬੁੱਧ ਤਿਆਗੇ आठ पहर हर के गुण गावै सिमरै दीन दयाला आप तरै संगत सब उदरै बिनसै सगले जंदला चरण अदा तेरा प्रभु स्वामी ओत पोत प्रभु साथा शरण परयो नानक प्रभु तुमरी दे राखो हर हाथ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ